ਇੱਕ ਪਾਸੇ ਮੇਰੀ ਘਰਦੇ ਨਹੀਂ ਸੁਣਦੇ, ਦੂਜਾ ਤੂੰ ਵੀ ਨਾ ਸੁਣ ਤੇਰੇ ਨਾਲ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਨਿੱਕੇ ਸਿੱਧੂ ਦੀ ਇੱਕ ਹੋਰ ਵੀਡੀਓ ਦੇ ਨਾਲ। ਨਿੱਕੇ ਸਿੱਧੂ ਨੂੰ ਚਾਹਣ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹੁਣੇ ਹੁਣੇ ਹੀ ਨਿੱਕੇ ਸਿੱਧੂ ਦੀ ਇੱਕ ਵੀਡੀਓ ਨਿਕਲ ਕੇ ਸਾਡੇ ਸਾਹਮਣੇ ਆਈ ਹੈ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਨਿੱਕੇ ਸਿੱਧੂ ਨੇ ਤੁਰਨਾ ਸਿੱਖ ਲਿਆ ਹੈ। ਦੇਖੋ ਕਿਵੇਂ ਨਿੱਕਾ ਸਿੱਧੂ ਆਪਣੇ ਵੱਡੇ ਭਰਾ ਦੀਆਂ ਫੋਟੋਆਂ ਦੇਖਣ ਲਈ ਜਲਦੀ ਜਲਦੀ ਆਪਣੇ ਪਿਤਾ ਬਾਪੂ ਬਲਕੌਰ ਸਿੰਘ ਕੋਲੇ ਜਾਂਦਾ ਹੈ। ਨਿੱਕੇ ਸਿੱਧੂ ਵਿੱਚੋਂ ਵੱਡੇ ਸਿੱਧੂ ਦੀ ਝਲਕ ਦਿਖਾਈ ਦਿੰਦੀ ਹੈ। ਨਿੱਕੇ ਸਿੱਧੂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ।
ਹਾਂ, ਤੂੰ ਨੀ ਰੋਣੀ ਐ, ਕਿੰਨਾ ਰੋਣਾ ਘਰ ਚ ਬੂਹਾ ਕਮਰਾ ਆ ਗਿਆ, ਨਿੱਕਾ ਜਿਹਾ ਕਮਰਾ ਭਾਈ ਆ।
ਹੈਲੋ, ਆ ਬੜਾ ਸੋਹਣਾ ਨਾ।